ਹਾਂਜੀ, ਕਰਦਾ ਉਹ ਜੋ ਵੀ ਸੱਚੀ ਕਰਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਦੀ ਮਾਫੀ ਮੰਗਦਾ ਕਿ ਕਦੇ-ਕਦੇ ਵੀਡੀਓ ਲੇਟ ਹੋ ਜਾਂਦੀ ਆ। ਬਹੁਤ ਸਾਰੇ ਭੈਣ ਭਰਾ ਨੇ, ਉਹਨਾਂ ਦਾ ਧੰਨਵਾਦ ਜਿਹੜੇ ਮੈਸੇਜ ਕਰਦੇ ਆ, WhatsApp ਹੋ ਗਿਆ, TikTok, Instagram, Facebook, ਹਰ ਥਾਂ ਦੇ ਉੱਤੇ ਕਿ ਵੀਡੀਓ ਛੇਤੀ ਅਪਲੋਡ ਕਰੋ, ਅਸੀਂ ਬੜੀ ਬੇਸਬਰੀ ਨਾਲ ਉਡੀਕ ਕਰਦੇ ਹਾਂ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਇੱਥੇ ਟਰੱਕ ਚਲਾਉਂਦਾ, ਉਹਦੇ ਕਰਕੇ ਕਈ ਵਾਰੀ ਨਾ ਸਮਾਂ ਨਹੀਂ ਲੱਗਦਾ ਹੈਗਾ। ਮੈਨੂੰ ਹੁੰਦਾ ਵੀ ਵਧੀਆ ਸਮਾਂ ਜਿਹਾ ਮਿਲੇ ਅਤੇ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਾਪ ਕਰਿਆ ਜਾਵੇ ਅਤੇ ਉਹ ਤੋਂ ਬਾਅਦ ਫਿਰ ਪਰਮਾਤਮਾ ਦੀ ਗੱਲ ਕਰੀਏ, ਉਹਦੀ ਸ਼ਕਤੀ ਦੀ, ਉਹਦੀਆਂ ਤਾਕਤਾਂ ਦੀ ਗੱਲ ਕਰੀਏ, ਅਤੇ ਫਿਰ ਮੈਨੂੰ ਵੀ ਵਧੀਆ ਲੱਗਦਾ, ਤੁਹਾਨੂੰ ਵੀ ਵਧੀਆ ਲੱਗੂਗਾ। ਕਿਉਂਕਿ ਮੈਂ ਇੱਕ ਦੋ ਵਾਰੀ ਟਰੱਕ ਦੇ ਉੱਤੇ ਵੀਡੀਓ ਰਿਕਾਰਡ ਕਰਕੇ ਸ਼ੇਅਰ ਕੀਤੀ ਆ, ਫਿਰ ਉਹ ਪਿੱਛੇ ਕੋਈ ਨਾ ਕੋਈ ਖੜਕਾ ਦੜਕਾ ਜਾਂ ਉੱਦਾਂ ਦੀ ਗੱਲ ਨਹੀਂ ਬਣਦੀ ਹੈਗੀ, ਉਹ ਫਿਰ ਮੈਨੂੰ ਵੀ ਨਹੀਂ ਵਧੀਆ ਲੱਗਦਾ। ਕਿਉਂ ਮੈਂ ਇੱਕ ਤਾਂ ਮੈਂ ਕਦੇ ਵੀ ਕੋਈ ਵੀਡੀਓ ਮਿੱਥ ਕੇ ਨਹੀਂ ਬਣਾਉਂਦਾ ਹੈਗਾ ਜਾਂ ਮੈਂ ਕਦੇ ਕੁਛ ਲਿਖ ਕੇ ਨਹੀਂ ਬੋਲਿਆ ਹੈਗਾ, ਸਾਰਾ ਕੁਛ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੀ ਆ। ਅਤੇ ਅੱਜ ਦਾ ਜੋ ਵੀ ਆਪਣਾ ਟੋਪਿਕ ਆ, ਉਹ ਹੈਗਾ ਕਾਲਾ ਜਾਦੂ, ਬਲੈਕ ਮੈਜਿਕ। ਅਤੇ ਕਈ ਭੈਣ ਭਰਾ ਕਾਲਾ ਜਾਦੂ ਜਾਂ ਬਲੈਕ ਮੈਜਿਕ ਨੂੰ ਮੰਨਦੇ ਨੇ, ਕਈ ਭੈਣ ਭਰਾ ਨਹੀਂ ਮੰਨਦੇ, ਪਰ ਜਿੱਥੇ ਰੱਬ ਨੇ ਕਾਲਾ ਬਣਾਇਆ ਉੱਥੇ ਚਿੱਟਾ ਵੀ ਆ, ਜਿੱਥੇ ਦਿਨ ਬਣਾਇਆ ਉੱਥੇ ਰਾਤ ਵੀ ਆ, ਜੇ ਚੰਗਾ ਬਣਾਇਆ ਤਾਂ ਉੱਥੇ ਮਾੜਾ ਵੀ ਆ, ਸੱਚ ਬਣਾਇਆ ਤਾਂ ਝੂਠ ਵੀ ਆ, ਜੇ ਉਸੇ ਤਰ੍ਹਾਂ ਭਗਵਾਨ ਬਣਾਇਆ ਤਾਂ ਸ਼ੈਤਾਨ ਵੀ ਹੈਗਾ। ਸੋ ਇਹ ਸਾਰੀਆਂ ਵੀਡੀਓ ਜੋ ਤੁਸੀਂ ਪਿੱਛੇ ਚੱਲਦੀਆਂ ਦੇਖਦੇ ਹੋ, ਇਹ ਅੱਜ ਕੱਲ੍ਹ ਇੰਟਰਨੈਟ ਦੇ ਉੱਤੇ ਤੁਹਾਨੂੰ ਆਮ ਹੀ ਦੇਖਣ ਨੂੰ ਮਿਲ ਜਾਣਗੀਆਂ ਅਤੇ ਹੁਣ ਤਾਂ ਇੰਨੀਆਂ ਕੁ ਦੇਖਣ ਨੂੰ ਮਿਲਦੀਆਂ ਨੇ ਕਿ ਬੰਦਾ ਹੈਰਾਨ ਹੋ ਜਾਂਦਾ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਉਹ ਸੱਚਮੁੱਚ ਬੜਾ ਮਾੜਾ ਵਾ ਅਤੇ ਇਸ ਚੀਜ਼ ਦੇ ਪ੍ਰਭਾਵ ਦੇ ਥੱਲੇ ਤਕਰੀਬਨ ਤਕਰੀਬਨ ਹਰ ਦੇਸ਼ ਦਾ, ਹਰ ਮੁਲਕ ਦਾ, ਹਰ ਭਾਸ਼ਾ ਦਾ, ਹਰ ਧਰਮ ਦਾ ਕੋਈ ਨਾ ਕੋਈ ਇਨਸਾਨ ਜ਼ਰੂਰ ਇਹਦੇ ਪ੍ਰਭਾਵ ਦੇ ਥੱਲੇ ਹੈਗਾ, ਕਿਉਂਕਿ ਆਉਣ ਵਾਲਾ ਸਮਾਂ ਕਲਯੁੱਗ ਦਾ। ਸੋ ਲੋਕ ਗੁਰਬਾਣੀ ਨਾਲੋਂ, ਪਾਠ ਪੂਜਾ ਦੇ ਨਾਲੋਂ, ਚੰਗੇ ਕਰਮ ਦੇ ਨਾਲੋਂ ਟੁੱਟਦੇ ਜਾਂਦੇ ਨੇ ਅਤੇ ਮਾੜੇ ਪਾਸੇ ਨੂੰ ਲੱਗਦੇ ਜਾਂਦੇ ਆ। ਪਰ ਇੱਕ ਚੀਜ਼ ਬਹੁਤ ਲੋਕ ਕਹਿੰਦੇ ਆ ਵੀ ਇਹ ਜਿਹੜਾ ਜਾਦੂ ਟੂਣਾ ਇਹ ਸਾਡੇ ਮੁਲਕਾਂ 'ਚ ਕਿਉਂ ਹੁੰਦਾ? ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਮੁਲਕਾਂ ਨੂੰ ਅਸੀਂ ਮਾਡਰਨ ਮੰਨਦੇ ਹਾਂ, ਉਹ ਬਹੁਤ ਲੰਬੇ ਸਮੇਂ ਤੋਂ ਕਾਲਾ ਜਾਦੂ ਜਾਂ ਇੱਦਾਂ ਦੇ ਜਾਦੂ ਟੂਣੇ ਦੇ ਪ੍ਰਭਾਵ ਦੇ ਥੱਲੇ ਆ ਅਤੇ ਉਹ ਲੋਕ ਬੜੇ ਹਾਈ ਲੈਵਲ ਦੇ ਉੱਤੇ ਇਹ ਚੀਜ਼ਾਂ ਕਰਦੇ ਨੇ ਆਪਣੇ ਕਾਰੋਬਾਰ ਨੂੰ ਵਧਾਉਣ ਵਾਸਤੇ ਜਾਂ ਆਪਣੇ ਕਿਸੇ ਦੁਸ਼ਮਣ ਨੂੰ ਮਾਰਨ ਦੇ ਵਾਸਤੇ। ਬਕਾਇਦਾ ਉਹਨਾਂ ਦੇ ਤਾਂ ਉੱਥੇ ਇਹਨਾਂ ਚੀਜ਼ਾਂ ਦੇ ਮੰਦਰ ਜਾਂ ਚਰਚਾਂ ਵੀ ਖੁੱਲ੍ਹੀਆਂ ਹੋਈਆਂ ਨੇ ਸ਼ੈਤਾਨ ਦੀਆਂ, ਜਿੱਥੇ ਉਹ ਸ਼ੈਤਾਨ ਦੀ ਪੂਜਾ ਕਰਦੇ ਆ। ਸਾਡੇ ਲੋਕ ਤਾਂ ਬਹੁਤ ਪਿੱਛੇ ਨੇ, ਬਾਹਰਲੇ ਜਿਹੜੇ ਲੋਕ ਨੇ ਉਹ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਅੱਗੇ ਲੰਘ ਚੁੱਕੇ ਆ। ਪਹਿਲਾਂ ਇੱਕ ਆ ਬਹੁਤ ਪੁਰਾਣੀ ਇੱਕ ਇੰਟਰਵਿਊ ਆ, ਇਹ ਸੁਣਦੇ ਆ, ਫਿਰ ਅੱਗੇ ਗੱਲ ਕਰਦੇ ਆ।
Do you regard black magic as being purely fictitious, or is there some truth in it?
Some truth. one hundred percent truth. There is nothing fictitious about black magic in any way whatever. It is a fact. It is a fact uh, which has existed for several thousand years. I mean, when we talk about black magic, we are talking about Satanism, necromancy, alchemy, witchcraft, the worship of uh, Satan, um, the worship of dark forces, whether it's voodoo, juju, whether it's something practiced in the Western world or the Eastern world, uh, whether it's uh, Easily defined or not easily defined, the order of the left-hand path, the, the following of this, the following of that. It is basically the worship of the force of evil as embodied by Satan, Lucifer, the princes of darkness and their legions and so on. In a very simple sense, of course, it goes much more deeply than that. It is a fact. It is a desperately dangerous.
ਇਹ ਅਮਰੀਕਾ ਦੀ ਇੱਕ ਬਹੁਤ ਪੁਰਾਣੀ ਇੰਟਰਵਿਊ ਆ। ਇਹ ਤੁਸੀਂ ਲਾ ਲਓ ਅੰਦਾਜ਼ਾ ਅੱਸੀ ਦੇ ਦਹਾਕੇ ਦੀ ਹੋਣੀ ਆ, ਜਦੋਂ ਕਿ ਟੀਵੀ ਚੱਲੇ ਚੱਲੇ ਹੋਣੇ ਆ। ਤੇ ਉਹਦੇ ਵਿੱਚ ਉਹ ਪੁੱਛਦਾ ਵੀ ਤੁਸੀਂ ਕਾਲੇ ਮੈਜਿਕ ਨੂੰ ਕਿੰਨੇ ਪਰਸੈਂਟ ਮੰਨਦੇ ਹੋ? ਉਹ ਕਹਿੰਦਾ ਹੰਡਰਡ ਪਰਸੈਂਟ ਮੰਨਦਾ, ਇਕੱਲਾ ਕਾਲਾ ਜਾਦੂ ਨਹੀਂ ਹੈਗਾ, ਵੂਡੋ ਕਰਾਫਟ ਹੋ ਗਿਆ ਜਾਂ ਵਿਚ ਕਰਾਫਟ ਹੋ ਗਿਆ, ਇੱਦਾਂ ਦੇ ਬਹੁਤ ਸਾਰੀਆਂ ਚੀਜ਼ਾਂ ਦਾ ਉਹਨੇ ਨਾਮ ਲਏ, ਕਿਉਂਕਿ ਤਕਰੀਬਨ ਹਰ ਮੁਲਕ ਦੇ ਵਿੱਚ ਹਰ ਭਾਸ਼ਾ ਦਾ ਅਤੇ ਹਰ ਧਰਮ ਦਾ ਇੱਦਾਂ ਦਾ ਕੋਈ ਨਾ ਕੋਈ ਇਨਸਾਨ ਆ ਜਿਹੜਾ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਆ, ਅਤੇ ਹਰ ਥਾਂ ਦੇ ਉੱਤੇ ਇਹ ਚੀਜ਼ਾਂ ਹੁੰਦੀਆਂ ਹੀ ਨੇ। ਅਤੇ ਅੱਜ ਕੱਲ੍ਹ ਆਹ ਜਿਹੜੀਆਂ ਵੀਡੀਓ ਆ ਰਹੀਆਂ, ਇਹ ਦੇਖ ਕੇ ਬੜਾ ਡਰ ਲੱਗਦਾ ਵਾ। ਦੇਖੋ ਤੁਸੀਂ, ਨਾ ਤਾਂ ਜਵਾਕਾਂ ਨੂੰ ਛੱਡਿਆ ਜਾਂਦਾ, ਨਾ ਬਜ਼ੁਰਗਾਂ ਨੂੰ ਛੱਡਿਆ ਜਾਂਦਾ, ਭੈਣ ਭਰਾ ਕਿਸੇ ਦਾ, ਕਿਸੇ ਦੀ ਧੀ, ਕਿਸੇ ਦਾ ਪੁੱਤ, ਹੈ ਨਾ, ਪਰ ਪੂਰੇ ਦੇ ਪੂਰੇ ਪਰਿਵਾਰ ਦੇ ਉੱਤੇ ਵੀ ਇੱਦਾਂ ਦੀਆਂ ਚੀਜ਼ਾਂ, ਮਤਲਬ ਕਾਲਾ ਜਾਦੂ ਕਰਵਾਇਆ ਜਾਂਦਾ। ਅਤੇ ਦੋ ਚੀਜ਼ਾਂ ਮੈਂ ਦੱਸਣੀਆਂ ਚਾਹੁੰਦਾ। ਪਹਿਲੀ ਗੱਲ ਤਾਂ ਜਿਹੜੇ ਲੋਕ ਕਾਲਾ ਜਾਦੂ ਕਰਦੇ ਜਾਂ ਕਰਵਾਉਂਦੇ ਨੇ, ਉਹਨਾਂ ਦਾ ਅੰਤ ਬਹੁਤ ਮਾੜਾ ਹੁੰਦਾ। ਅਤੇ ਦੂਸਰਾ, ਜਿਹੜੇ ਲੋਕ ਕਾਲਾ ਜਾਦੂ ਕਰਦੇ ਨੇ ਜਾਂ ਕਰਵਾਉਂਦੇ ਨੇ, ਜਿਸ ਦਿਨ ਉਹ ਇਸ ਚੀਜ਼ ਦੇ ਵਿੱਚ ਪੈ ਜਾਂਦੇ ਨੇ, ਉਸੇ ਦਿਨ ਰੱਬ ਆਪਣਾ ਹੱਥ ਉਹਨਾਂ ਦੇ ਸਿਰ ਤੋਂ ਹਮੇਸ਼ਾ ਦੇ ਲਈ ਚੱਕ ਲੈਂਦਾ, ਕਿਉਂਕਿ ਇਹ ਚੀਜ਼ਾਂ ਕਰਕੇ ਅਸੀਂ ਰੱਬ ਦੇ ਕੰਮ ਦੇ ਵਿੱਚ ਵਿਘਨ ਪਾਉਂਦੇ ਹਾਂ। ਠੀਕ ਆ, ਇਹ ਲੋਕ ਨੇ ਜਿਹੜੇ ਉਹ ਨਾ ਇੱਕ ਦਿਨ 'ਚ ਹੀ ਅਮੀਰ ਹੋਣਾ ਚਾਹੁੰਦੇ ਆ, ਇੱਕ ਦਿਨ ਦੇ ਵਿੱਚ ਹੀ ਚੰਗੇ ਬਣਨਾ ਚਾਹੁੰਦੇ ਆ, ਇੱਕ ਦਿਨ 'ਚ ਹੀ ਸਾਰਾ ਕੁਛ ਕਰਨਾ ਚਾਹੁੰਦੇ ਆ। ਇਹ ਇਸ ਪਾਸੇ ਨੂੰ ਇਸ ਕਰਕੇ ਵੱਧਦੇ ਆ, ਇੱਕ ਤਾਂ ਦੇਖਣ ਨੂੰ ਸੁਣਨ ਨੂੰ ਗੱਲਾਂ ਵਧੀਆ ਲੱਗਦੀਆਂ, ਦੂਜੀਆਂ ਛੇਤੀ ਤੁਹਾਨੂੰ ਇਹਨਾਂ ਚੀਜ਼ਾਂ ਦਾ ਪ੍ਰਭਾਵ ਦੇਖਣ ਨੂੰ ਮਿਲ ਜਾਂਦਾ ਬਈ ਕਾਲਾ ਜਾਦੂ, ਕਿਉਂਕਿ ਜਦੋਂ ਅਸੀਂ ਰੱਬ ਦੇ ਅੱਗੇ ਅਰਦਾਸ ਕਰਦੇ ਹਾਂ, ਸਾਨੂੰ ਲੱਗਦਾ ਵੀ ਬਹੁਤ ਲੰਬਾ ਸਮਾਂ ਲੱਗਦਾ, ਪਰ ਇੱਦਾਂ ਦੀਆਂ ਚੀਜ਼ਾਂ ਜਦੋਂ ਅਸੀਂ ਕਰਦੇ ਹਾਂ, ਸਾਨੂੰ ਲੱਗਦਾ ਛੇਤੀ ਹੋ ਜਾਂਦੀਆਂ ਨੇ। ਅਤੇ ਦੂਸਰਾ ਜਿਹੜਾ ਇਹਦਾ ਕੌੜਾ ਸੱਚ ਆ, ਕਿਤੇ ਹੀ ਹੁੰਦਾ ਵੀ ਕੋਈ ਦੁਸ਼ਮਣ ਸਾਡੇ ਉੱਤੇ ਇੱਦਾਂ ਦਾ ਵਾਰ ਕਰੇ, ਨਹੀਂ ਤਾਂ ਕਰਨ ਕਰਾਉਣ ਵਾਲੇ ਜ਼ਿਆਦਾਤਰ ਸਾਡੇ ਆਪਣੇ ਹੀ ਹੁੰਦੇ ਨੇ, ਜਿਹੜੇ ਸਾਡੇ ਤੋਂ ਕਿਸੇ ਗੱਲ ਕਰਕੇ ਜੈਲਸੀ ਕਰਦੇ ਨੇ ਜਾਂ ਖਾਰ ਖਾਂਦੇ ਨੇ ਜਾਂ ਕੋਈ ਗੱਲ ਇੱਦਾਂ ਦੀ ਦਿਲ ਨੂੰ ਲਾ ਲੈਂਦੇ ਆ, ਜਿਹੜੀ ਅਸੀਂ ਕਈ ਵਾਰ ਕੀਤੀ ਵੀ ਨਹੀਂ ਹੁੰਦੀ ਉਹਨਾਂ ਵਾਸਤੇ, ਪਰ ਉਹਨਾਂ ਨੂੰ ਲੱਗਦਾ ਵੀ ਅਸੀਂ ਉਹ ਗੱਲ ਕੀਤੀ ਆ, ਅਸੀਂ ਉਹਨਾਂ ਦਾ ਮਾੜਾ ਕੀਤਾ। ਸੋ ਖੈਰ, ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਇੱਕ ਹੀ ਹੱਲ ਆ, ਉਹ ਹੈਗਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਪੂਰਨ ਭਰੋਸਾ ਕਰਨਾ, ਕਿਉਂਕਿ ਇਹ ਛੋਟੀਆਂ-ਛੋਟੀਆਂ ਤਾਕਤਾਂ ਨੇ ਜਿਹੜੀਆਂ, ਇਹ ਸਾਰੀਆਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ, ਉਸ ਮਹਾਂ ਸ਼ਕਤੀ ਤੋਂ ਹੀ ਆਈਆਂ ਨੇ, ਉਹਦੇ ਹੀ ਇਹ ਛੋਟੇ-ਛੋਟੇ ਅੰਗ ਨੇ, ਛੋਟੇ-ਛੋਟੇ ਕਣ ਨੇ। ਇਹਨਾਂ ਤੋਂ ਬਚਣ ਦੇ ਲਈ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਪੂਰਨ ਸਮਰਪਿਤ ਹੋਣਾ ਚਾਹੀਦਾ। ਸਮਰਪਿਤ ਹੋ ਕੇ ਉਹਦੇ ਅੱਗੇ ਅਰਦਾਸ ਕਰਨੀ ਚਾਹੀਦੀ ਆ ਕਿ ਵਾਹਿਗੁਰੂ ਤੁਸੀਂ ਸਾਨੂੰ ਰਾਹ ਦਿਖਾਓ ਅਤੇ ਤੁਸੀਂ ਸਾਨੂੰ ਬਚਾ ਕੇ ਰੱਖੋ। ਖੈਰ, ਸਾਨੂੰ ਆਪਾਂ ਅਕਸਰ ਹੀ ਕਹੀਦਾ ਵੀ ਅੱਜ ਹੀ ਤੁਸੀਂ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਚਾਹੇ ਤੁਸੀਂ ਉਹਨੂੰ ਰਾਮ ਕਹਿੰਦੇ ਹੋ, ਅੱਲਾ ਕਹਿੰਦੇ ਹੋ, ਵਾਹਿਗੁਰੂ ਕਹਿੰਦੇ ਹੋ, ਕੁਛ ਵੀ ਨਾਮ ਦਿੰਦੇ ਹੋ। ਜੇ ਤੁਸੀਂ ਦਿਨ ਰਾਤ ਪਰਮਾਤਮਾ ਦਾ ਨਾਂ ਲੈਂਦੇ ਹੋ, ਜਦੋਂ ਵੀ ਤੁਹਾਡਾ ਸਮਾਂ ਲੱਗਦਾ ਉਹਦਾ ਜਾਪ ਕਰਦੇ ਹੋ, ਤਾਂ ਇਹ ਚੀਜ਼ਾਂ ਦਾ ਅਸਰ ਤੁਹਾਡੇ ਦੇ ਉੱਤੇ ਨਹੀਂ ਹੁੰਦਾ ਹੈਗਾ। ਅਤੇ ਜੇ ਤੁਹਾਨੂੰ ਕਿਤੇ ਲੱਗਦਾ ਵੀ ਆ ਵੀ ਕਿ ਤੁਹਾਡਾ ਕੋਈ ਕੰਮ ਅੜ ਗਿਆ ਜਾਂ ਤੁਹਾਡੇ 'ਤੇ ਕੋਈ ਇੱਦਾਂ ਦੀ ਚੀਜ਼ ਦਾ ਅਸਰ ਹੋ ਗਿਆ, ਤਾਂ ਗੁਰਦੁਆਰਾ ਸਾਹਿਬ ਜਿਵੇਂ ਮੈਂ ਹੋਵਾਂ, ਮੈਂ ਜਾਊਂਗਾ, ਅਰਦਾਸ ਕਰਕੇ ਅਤੇ ਉੱਥੋਂ ਹੁਕਮਨਾਮਾ ਸਾਹਿਬ ਲੈ ਕੇ ਫਿਰ ਮੈਂ ਜਿਹੜੀ ਅੱਗੇ ਦੀ ਵਿਉਂਤਬੰਦੀ ਆ ਉਹ ਕਰੂੰਗਾ ਵੀ ਜੋ ਮੇਰੇ ਗੁਰੂ ਨੇ ਮੈਨੂੰ ਹੁਕਮ ਦਿੱਤਾ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਆਪਣੇ ਧਾਰਮਿਕ ਸਥਾਨਾਂ 'ਤੇ ਜਾ ਕੇ ਆਪਣੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕਰਕੇ ਅਤੇ ਉਹਨਾਂ ਨੂੰ ਕਹੋ ਕਿ ਉਹ ਤੁਹਾਨੂੰ ਕੋਈ ਰਾਹ ਦਿਖਾਉਣ, ਕਿਉਂਕਿ ਇੱਦਾਂ ਦੇ ਮੈਂ ਇੱਕ ਦੋ ਇੱਦਾਂ ਦੇ ਪਰਿਵਾਰਾਂ ਨੂੰ ਜਾਣਦਾ ਜਿਨ੍ਹਾਂ ਦੇ ਉੱਤੇ ਇਹੋ ਜਿਹਾ ਕੁਛ ਹੋਇਆ, ਉਹ ਦਿਮਾਗੀ ਤੌਰ 'ਤੇ ਤਾਂ ਪਰੇਸ਼ਾਨ ਹੋਏ, ਫਿਰ ਗਾਹਾਂ ਜਿਨ੍ਹਾਂ ਦੇ ਕੋਲੇ ਗਏ ਉਹਨਾਂ ਨੇ ਉਹਨਾਂ ਨੂੰ ਲੁੱਟ ਲਿਆ, ਕਿਉਂਕਿ ਪੈਸੇ ਲੁੱਟਣ ਵਾਲੇ ਬਹੁਤ ਠੱਗ ਬੈਠੇ ਨੇ। ਸੋ ਇਸੇ ਚੱਕਰ ਦੇ ਵਿੱਚ ਤੁਹਾਡਾ ਵੱਧ ਨੁਕਸਾਨ ਹੋ ਜਾਂਦਾ। ਪਰਮਾਤਮਾ ਤੁਹਾਨੂੰ ਕਿਸੇ ਹੀਲੇ ਵਸੀਲੇ ਉਸ ਚੰਗੇ ਇਨਸਾਨ ਨਾਲ ਜਾਂ ਮਿਲਾ ਦਿੰਦਾ ਜਾਂ ਉਹ ਇਨਸਾਨ ਤੁਹਾਡੇ ਤੱਕ ਪਹੁੰਚਦਾ ਕਰ ਦਿੰਦਾ। ਸੋ ਇਸ ਕਰਕੇ ਵਾਹਿਗੁਰੂ ਦੇ ਉੱਤੇ ਜਿਹੜਾ ਭਰੋਸਾ ਵਾ ਉਹ ਸਾਨੂੰ ਬਹੁਤ ਜ਼ਿਆਦਾ ਆਪਣਾ ਭਰੋਸਾ ਪੱਕਾ ਕਰਨਾ ਚਾਹੀਦਾ, ਕਿਉਂਕਿ ਪਰਮਾਤਮਾ ਤੋਂ ਬਿਨਾਂ ਸਾਨੂੰ ਕੋਈ ਨਹੀਂ ਬਚਾਉਣ ਵਾਲਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਜਿਹੜਾ ਪ੍ਰਭਾਵ ਆ ਉਹ ਹੋਰ ਵੀ ਜ਼ਿਆਦਾ ਤੇਜ਼ ਹੋ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਸੀਂ ਬਾਣੀ ਤੋਂ, ਅਸੀਂ ਸ਼ਬਦ ਕੀਰਤਨ ਤੋਂ, ਅਸੀਂ ਸੇਵਾ ਤੋਂ, ਅਸੀਂ ਸਿਮਰਨ ਤੋਂ, ਅਸੀਂ ਗੁਰਦੁਆਰਾ ਸਾਹਿਬ, ਮੰਦਰ, ਮਸਜਿਦਾਂ ਦੇ ਵਿੱਚ ਆਉਣ ਜਾਣ ਤੋਂ, ਅਸੀਂ ਚੰਗੇ ਕਰਮਾਂ ਤੋਂ ਪਾਸੇ ਹਟਦੇ ਜਾਂਦੇ ਹਾਂ ਅਤੇ ਮਾੜੇ ਕਰਮਾਂ ਵੱਲ ਨੂੰ ਸਾਡੀ ਜਿਹੜੀ ਰੁਚੀ ਆ, ਸਾਡਾ ਰੋਜ਼-ਰੋਜ਼ ਧਿਆਨ, ਸਾਡਾ ਦਿਲ ਉੱਧਰ ਨੂੰ ਜ਼ਿਆਦਾ ਵਧਣ ਲੱਗ ਗਿਆ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਜਿਹੜਾ ਪ੍ਰਭਾਵ ਆ ਉਹ ਬੜੇ ਉੱਪਰਲੇ ਲੈਵਲ ਤੱਕ ਚਲੇ ਜਾਣਾ ਅਤੇ ਸਾਨੂੰ ਬਚਾਉਣ ਵਾਲਾ ਸਿਰਫ ਇੱਕ ਪਰਮਾਤਮਾ ਹੀ ਹੋਊਗਾ, ਹੋਰ ਸਾਨੂੰ ਕੋਈ ਨਹੀਂ ਬਚਾ ਸਕਦਾ, ਬਾਕੀ ਤਾਂ ਸਾਰੇ ਸਾਨੂੰ ਲੁੱਟਣਗੇ। ਅਤੇ ਦੂਜੀ ਜਿਹੜੀ ਗੱਲ ਮੈਂ ਕਰਨੀ ਆ ਕਿ ਅੱਜ ਕੱਲ੍ਹ ਜਿਹੜੇ ਤਰੀਕੇ ਦੇ ਨਾਲ ਸ਼ਰੇਆਮ ਲੋਕ ਕਿਸੇ ਦੀ ਧੀ ਭੈਣ ਦੀ ਫੋਟੋ ਲਾ ਕੇ ਫਿਰ ਉਹਦੀ ਵੀਡੀਓ ਬਣਾਉਂਦੇ ਆ ਉਹ ਕਾਲੇ ਜਾਦੂ ਕਰਨ ਦੇ ਸਮੇਂ, ਅਤੇ ਉਹ ਫਿਰ ਇੰਟਰਨੈਟ 'ਤੇ ਪਾਉਂਦੇ ਨੇ, ਇਹੋ ਜਿਹੇ ਲੋਕਾਂ ਦੀਆਂ ਵੀਡੀਓ ਸ਼ੇਅਰ ਨਾ ਕਰੋ, ਉਲਟਾ ਇਹੋ ਜਿਹੇ ਲੋਕਾਂ ਨੂੰ ਇਕੱਠੇ ਹੋ ਕੇ ਸਬਕ ਸਿਖਾਓ, ਇਹਨਾਂ ਦੇ ਅਕਾਊਂਟ ਬੰਦ ਕਰਾਓ ਅਤੇ ਇਹਨਾਂ ਦੀ ਕੰਪਲੇਂਟ ਕਰੋ ਪੁਲਿਸ ਦੇ ਵਿੱਚ ਵੀ, ਕਿਉਂਕਿ ਇਹ ਪਰਮਾਤਮਾ ਦੀ ਨਿਗਾਹ ਦੇ ਵਿੱਚ, ਇਹ ਇਨਸਾਨੀਅਤ ਦੀ ਨਿਗਾਹ ਦੇ ਵਿੱਚ ਤਾਂ ਇੱਕ ਜੁਰਮ ਹੈਗਾ ਹੀ ਹੈ, ਇਹ ਵੈਸੇ ਵੀ ਇੱਕ ਬਹੁਤ ਵੱਡਾ ਜੁਰਮ ਆ, ਕਿਉਂਕਿ ਕਿਸੇ ਦੇ ਉੱਤੇ ਅਸੀਂ ਇੱਦਾਂ ਦਾ ਕੋਈ ਕਾਰਵਾਈ ਨਹੀਂ ਕਰ ਸਕਦੇ ਜਿਹਦੇ ਨਾਲ ਕਿਸੇ ਦਾ ਮਾਲੀ ਜਾਂ ਜਾਨੀ ਨੁਕਸਾਨ ਹੋ ਸਕੇ। ਆਹ ਦੇਖੋ ਤੁਸੀਂ, ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਹੈ ਨਾ, ਇਸ ਧੀ ਭੈਣ ਦੇ ਉੱਤੇ ਕਾਲਾ ਜਾਦੂ ਸ਼ਰੇਆਮ ਕਰਕੇ ਅਤੇ ਉਹ ਵੀਡੀਓ ਬਣਾ ਕੇ ਇੰਟਰਨੈਟ 'ਤੇ ਪਾ ਰਹੇ ਨੇ। ਕਿੰਨੇ ਹੌਸਲੇ ਬੁਲੰਦ ਨੇ ਇਹਨਾਂ ਲੋਕਾਂ ਦੇ। ਆਹ ਦੇਖੋ ਇੱਥੇ ਤੁਸੀਂ ਕਿੰਨੇ ਪਰਿਵਾਰਾਂ ਦੀਆਂ ਧੀਆਂ ਭੈਣਾਂ ਦੀ ਫੋਟੋ ਲੱਗੀ ਆ, ਲੋਕਾਂ ਦੇ ਪਰਿਵਾਰਾਂ ਦੇ ਪਰਿਵਾਰ ਉਜਾੜ ਦਿੰਦੇ ਨੇ ਇਹ ਲੋਕ। ਸੋ ਇਹਨਾਂ ਲੋਕਾਂ ਦਾ ਵਿਰੋਧ ਕਰੋ। ਇਸੇ ਕਰਕੇ ਤੁਹਾਨੂੰ ਕਹੀਦਾ ਵੀ ਅੱਜ ਤੋਂ ਹੀ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਉਹਦਾ ਜਾਪ ਸ਼ੁਰੂ ਕਰੋ, ਚਮਤਕਾਰ ਹੁੰਦੇ ਨੇ ਅਤੇ ਕਲਾ ਵਰਤਦੀ ਆ। ਸੋ ਇਹਨਾਂ ਚੀਜ਼ਾਂ ਤੋਂ ਰੱਬ ਤੁਹਾਨੂੰ ਬਚਾ ਕੇ ਰੱਖੇ, ਆਪਾਂ ਹਮੇਸ਼ਾ ਅਰਦਾਸ ਕਰਦੇ ਹਾਂ। ਜਿਉਂਦੇ ਵਸਦੇ ਰਹੋ। ਧੰਨਵਾਦ।